ਹੋ ਜਾਂ ਸਮੇਂ ਤੋਂ ਕਿੰਨਾ ਵੱਡਾ ਘਾਟਾ ਜਿਹੜਾ ਪਿਆ ਹੈ?
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ। ਮੈਨੂੰ ਬੜਾ ਅਫਸੋਸ ਹੈ ਸਾਡੀ ਪਾਰਟੀ ਨੂੰ, ਅ, ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਸਾਰਿਆਂ ਨੂੰ ਸਾਰਿਆਂ ਨੂੰ ਨੁਕਸਾਨ ਹੈ। ਹਾਂਜੀ ਹਾਂਜੀ।
ਜੀ, ਤੇ ਸਰ, ਕਿਸ ਤਰੀਕੇ ਨਾਲ ਕੀ ਲੱਗਦਾ ਵਾ ਕਿ ਇਹ ਆਮ ਆਦਮੀ ਪਾਰਟੀ ਇਸ ਘਾਟੇ ਨੂੰ ਪੂਰਾ ਨਹੀਂ ਕਰ ਪਾਊਗੀ?
ਦੇਖੋ, ਘਾਟਾ ਤਾਂ ਕਿਸੇ ਦਾ ਵੀ ਪੂਰਾ ਨਹੀਂ ਹੁੰਦਾ ਜੀ। ਬਾਕੀ ਇਹ ਹੈ ਕਿ ਅਸੀਂ ਇਹੀ ਕਹਿੰਦੇ ਆ ਕਿ ਰੱਬ ਇਹਨਾਂ ਨੂੰ ਸਵਰਗਾਂ 'ਚ ਦਵੇ ਔਰ ਬ- ਜਿਹੜੀ ਆ ਪਰਿਵਾਰ ਆ ਉਹਨਾਂ ਨੂੰ ਸ਼ਕਤੀ ਦੇਵੇ। ਹਾਂਜੀ।
ਸਰ, ਤੁਹਾਡੇ ਨਾਲ ਕੋਈ ਐਸੀ ਕੋਈ ਮੁਲਾਕਾਤ ਜਿਹੜੀ ਤੁਹਾਨੂੰ ਜ਼ਿਹਨ 'ਚ ਇਸ ਵੇਲੇ ਚੱਲਦੀ ਹੋਵੇ?
ਨਹੀਂ ਜੀ, ਨਹੀਂ ਨਹੀਂ, ਮੈਨੂੰ ਤਾਂ ਬਹੁਤ ਮਿਲਦੇ ਹੁੰਦੇ ਸੀ, ਮੇਰੀ ਫੋਨ ਤੇ ਬੜੀ ਗੱਲ ਹੁੰਦੀ ਸੀ। ਕਦੀ ਵੀ ਇਹੋ ਜਿਹਾ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਇਹਨਾਂ ਬਾਰੇ। ਇੰਨੇ ਫੁੱਲ ਆਫ ਲਾਈਫ ਬੰਦੇ ਸੀਗੇ ਜੀ।
ਕੋਈ ਐ-
ਆਲ ਆਲਵੇਜ਼ ਹਮੇਸ਼ਾ ਮਤਲਬ ਚੜ੍ਹਦੀ ਕਲਾ 'ਚ ਰਹਿਣਾ ਔਰ ਬ- ਬ- ਜਨਤਾ ਦੇ ਕੰਮ ਕਰਨੇ। ਔਰ ਮੈਨੂੰ ਕਈ ਵਾਰੀ ਇਹਨਾਂ ਨੇ ਕਿਹਾ ਜੀ ਇਹ ਸਕੂਲ ਦਾ ਐਮਪੀ ਸਾਹਿਬ ਆਪਾਂ ਕੰਮ ਕਰ ਲਈਏ, ਉਹ ਕਰ ਲਈਏ। ਹਮੇਸ਼ਾ ਮਤਲਬ ਕਿ ਲੋਕਾਂ ਦਾ ਹੀ ਸੋਚਦੇ ਰਹਿੰਦੇ ਸੀ।
ਕੋਈ ਐਸੀ ਗੱਲ, ਕੋਈ ਐਸਾ ਅ, ਵਾਕਿਆ ਜਿਹੜਾ ਤੁਹਾਡੇ ਜ਼ਿਹਨ 'ਚ ਇਸ ਵੇਲੇ ਹੋਵੇ?
ਬੜੇ ਵਾਕਿਆ ਹੈ ਜੀ, ਹੁਣ ਕਿਹੜਾ ਦਸੀਏ। ਹੁਣ ਜਿੱਦਾਂ ਇਹ ਪਾਰਕਿੰਗ ਲੋਟ ਹੈ, ਮੇਰੇ ਪਿੱਛੇ ਪਏ ਰਹਿੰਦੇ ਸੀਗੇ ਜੀ ਕਿ ਆਪਾਂ ਐਲੀਵੇਟਡ ਰੋਡ ਦੇ ਨਾਲ ਪਾਰਕਿੰਗ ਲੋਟ ਬਣਾਉਣੇ ਆ, ਉਹਨਾਂ ਨੂੰ ਲਿਆਣਾ, ਫਰਨੀਚਰ ਮਾਰਕੀਟ ਵਾਲਿਆਂ ਨੂੰ ਲਿਆਣਾ, ਹੋਰ ਵੀ ਜਿੰਨੇ ਕੰਮ ਹੈਗੇ ਕਹਿ ਕਵਾ ਕੇ ਜੀ ਐਨ ਐਚ ਏ ਆਈ ਦੇ ਕਰਾਓ, ਮੇਰੇ ਸੂਬੇ 'ਚ ਈ ਐਸ I hospital, ਸਾਰੇ ਕੰਮਾਂ ਦੇ ਪਿੱਛੇ ਉਹ ਲੱਗੇ ਹੀ ਰਹਿੰਦੇ ਸੀ। ਹਾਂਜੀ ਹਾਂਜੀ।
Thank you. ਹੋ ਜਾਂ ਸਮੇਂ ਤੋਂ ਕਿੰਨਾ ਵੱਡਾ ਘਾਟਾ ਜਿਹੜਾ ਪਿਆ ਹੈ?
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ। ਮੈਨੂੰ ਬੜਾ ਅਫਸੋਸ ਹੈ ਸਾਡੀ ਪਾਰਟੀ ਨੂੰ, ਅ, ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਸਾਰਿਆਂ ਨੂੰ ਸਾਰਿਆਂ ਨੂੰ ਨੁਕਸਾਨ ਹੈ। ਹਾਂਜੀ ਹਾਂਜੀ।
ਜੀ, ਤੇ ਸਰ, ਕਿਸ ਤਰੀਕੇ ਨਾਲ ਕੀ ਲੱਗਦਾ ਵਾ ਕਿ ਇਹ ਆਮ ਆਦਮੀ ਪਾਰਟੀ ਇਸ ਘਾਟੇ ਨੂੰ ਪੂਰਾ ਨਹੀਂ ਕਰ ਪਾਊਗੀ?
ਦੇਖੋ, ਘਾਟਾ ਤਾਂ ਕਿਸੇ ਦਾ ਵੀ ਪੂਰਾ ਨਹੀਂ ਹੁੰਦਾ ਜੀ। ਬਾਕੀ ਇਹ ਹੈ ਕਿ ਅਸੀਂ ਇਹੀ ਕਹਿੰਦੇ ਆ ਕਿ ਰੱਬ ਇਹਨਾਂ ਨੂੰ ਸਵਰਗਾਂ 'ਚ ਦਵੇ ਔਰ ਬ- ਜਿਹੜੀ ਆ ਪਰਿਵਾਰ ਆ ਉਹਨਾਂ ਨੂੰ ਸ਼ਕਤੀ ਦੇਵੇ। ਹਾਂਜੀ ਹਾਂਜੀ।
ਸਰ, ਤੁਹਾਡੇ ਨਾਲ ਕੋਈ ਐਸੀ ਕੋਈ ਮੁਲਾਕਾਤ ਜਿਹੜੀ ਤੁਹਾਨੂੰ ਜ਼ਿਹਨ 'ਚ ਇਸ ਵੇਲੇ ਚੱਲਦੀ ਹੋਵੇ?
ਨਹੀਂ ਜੀ, ਨਹੀਂ ਨਹੀਂ, ਮੈਨੂੰ ਤਾਂ ਬਹੁਤ ਮਿਲਦੇ ਹੁੰਦੇ ਸੀ, ਮੇਰੀ ਫੋਨ ਤੇ ਬੜੀ ਗੱਲ ਹੁੰਦੀ ਸੀ। ਕਦੀ ਵੀ ਇਹੋ ਜਿਹਾ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਇਹਨਾਂ ਬਾਰੇ। ਇੰਨੇ ਫੁੱਲ ਆਫ ਲਾਈਫ ਬੰਦੇ ਸੀਗੇ ਜੀ।
ਕੋਈ ਐ-
ਆਲ ਆਲਵੇਜ਼ ਹਮੇਸ਼ਾ ਮਤਲਬ ਚੜ੍ਹਦੀ ਕਲਾ 'ਚ ਰਹਿਣਾ ਔਰ ਬ- ਬ- ਜਨਤਾ ਦੇ ਕੰਮ ਕਰਨੇ। ਔਰ ਮੈਨੂੰ ਕਈ ਵਾਰੀ ਇਹਨਾਂ ਨੇ ਕਿਹਾ ਜੀ ਇਹ ਸਕੂਲ ਦਾ ਐਮਪੀ ਸਾਹਿਬ ਆਪਾਂ ਕੰਮ ਕਰ ਲਈਏ, ਉਹ ਕਰ ਲਈਏ। ਹਮੇਸ਼ਾ ਮਤਲਬ ਕਿ ਲੋਕਾਂ ਦਾ ਹੀ ਸੋਚਦੇ ਰਹਿੰਦੇ ਸੀ।
ਕੋਈ ਐਸੀ ਗੱਲ, ਕੋਈ ਐਸਾ ਅ, ਵਾਕਿਆ ਜਿਹੜਾ ਤੁਹਾਡੇ ਜ਼ਿਹਨ 'ਚ ਇਸ ਵੇਲੇ ਹੋਵੇ?
ਬੜੇ ਵਾਕਿਆ ਹੈ ਜੀ, ਹੁਣ ਕਿਹੜਾ ਦਸੀਏ। ਹੁਣ ਜਿੱਦਾਂ ਇਹ ਪਾਰਕਿੰਗ ਲੋਟ ਹੈ, ਮੇਰੇ ਪਿੱਛੇ ਪਏ ਰਹਿੰਦੇ ਸੀਗੇ ਜੀ ਕਿ ਆਪਾਂ ਐਲੀਵੇਟਡ ਰੋਡ ਦੇ ਨਾਲ ਪਾਰਕਿੰਗ ਲੋਟ ਬਣਾਉਣੇ ਆ, ਉਹਨਾਂ ਨੂੰ ਲਿਆਣਾ, ਫਰਨੀਚਰ ਮਾਰਕੀਟ ਵਾਲਿਆਂ ਨੂੰ ਲਿਆਣਾ, ਹੋਰ ਵੀ ਜਿੰਨੇ ਕੰਮ ਹੈਗੇ ਕਹਿ ਕਵਾ ਕੇ ਜੀ ਐਨ ਐਚ ਏ ਆਈ ਦੇ ਕਰਾਓ, ਮੇਰੇ ਸੂਬੇ 'ਚ ਈ ਐਸ I hospital, ਸਾਰੇ ਕੰਮਾਂ ਦੇ ਪਿੱਛੇ ਉਹ ਲੱਗੇ ਹੀ ਰਹਿੰਦੇ ਸੀ। ਹਾਂਜੀ ਹਾਂਜੀ।
Thank you. ਹੋ ਜਾਂ ਸਮੇਂ ਤੋਂ ਕਿੰਨਾ ਵੱਡਾ ਘਾਟਾ ਜਿਹੜਾ ਪਿਆ ਹੈ?
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ। ਮੈਨੂੰ ਬੜਾ ਅਫਸੋਸ ਹੈ ਸਾਡੀ ਪਾਰਟੀ ਨੂੰ, ਅ, ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਸਾਰਿਆਂ ਨੂੰ ਸਾਰਿਆਂ ਨੂੰ ਨੁਕਸਾਨ ਹੈ। ਹਾਂਜੀ ਹਾਂਜੀ।
ਜੀ, ਤੇ ਸਰ, ਕਿਸ ਤਰੀਕੇ ਨਾਲ ਕੀ ਲੱਗਦਾ ਵਾ ਕਿ ਇਹ ਆਮ ਆਦਮੀ ਪਾਰਟੀ ਇਸ ਘਾਟੇ ਨੂੰ ਪੂਰਾ ਨਹੀਂ ਕਰ ਪਾਊਗੀ?
ਦੇਖੋ, ਘਾਟਾ ਤਾਂ ਕਿਸੇ ਦਾ ਵੀ ਪੂਰਾ ਨਹੀਂ ਹੁੰਦਾ ਜੀ। ਬਾਕੀ ਇਹ ਹੈ ਕਿ ਅਸੀਂ ਇਹੀ ਕਹਿੰਦੇ ਆ ਕਿ ਰੱਬ ਇਹਨਾਂ ਨੂੰ ਸਵਰਗਾਂ 'ਚ ਦਵੇ ਔਰ ਬ- ਜਿਹੜੀ ਆ ਪਰਿਵਾਰ ਆ, ਉਹਨਾਂ ਨੂੰ ਸ਼ਕਤੀ ਦੇਵੇ। ਹਾਂਜੀ।
ਸਰ, ਤੁਹਾਡੇ ਨਾਲ ਕੋਈ ਐਸੀ ਕੋਈ ਮੁਲਾਕਾਤ ਜਿਹੜੀ ਤੁਹਾਨੂੰ ਜ਼ਿਹਨ 'ਚ ਇਸ ਵੇਲੇ ਚੱਲਦੀ ਹੋਵੇ?
ਨਹੀਂ ਜੀ, ਨਹੀਂ ਨਹੀਂ, ਮੈਨੂੰ ਤਾਂ ਬਹੁਤ ਮਿਲਦੇ ਹੁੰਦੇ ਸੀ, ਮੇਰੀ ਫੋਨ ਤੇ ਬੜੀ ਗੱਲ ਹੁੰਦੀ ਸੀ। ਕਦੀ ਵੀ ਇਹੋ ਜਿਹਾ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਇਹਨਾਂ ਬਾਰੇ। ਇੰਨੇ ਫੁੱਲ ਆਫ ਲਾਈਫ ਬੰਦੇ ਸੀਗੇ ਜੀ।
ਕੋਈ ਐ-
ਆਲ ਆਲਵੇਜ਼ ਹਮੇਸ਼ਾ ਮਤਲਬ ਚੜ੍ਹਦੀ ਕਲਾ 'ਚ ਰਹਿਣਾ ਔਰ ਬ- ਬ- ਜਨਤਾ ਦੇ ਕੰਮ ਕਰਨੇ। ਔਰ ਮੈਨੂੰ ਕਈ ਵਾਰੀ ਇਹਨਾਂ ਨੇ ਕਿਹਾ ਜੀ, ਇਹ ਸਕੂਲ ਦਾ ਐਮਪੀ ਸਾਹਿਬ ਆਪਾਂ ਕੰਮ ਕਰ ਲਈਏ, ਉਹ ਕਰ ਲਈਏ। ਹਮੇਸ਼ਾ ਮਤਲਬ ਕਿ ਲੋਕਾਂ ਦਾ ਹੀ ਸੋਚਦੇ ਰਹਿੰਦੇ ਸੀ।
ਕੋਈ ਐਸੀ ਗੱਲ, ਕੋਈ ਐਸਾ ਅ, ਵਾਕਿਆ ਜਿਹੜਾ ਤੁਹਾਡੇ ਜ਼ਿਹਨ 'ਚ ਇਸ ਵੇਲੇ ਹੋਵੇ?
ਬੜੇ ਵਾਕਿਆ ਹੈ ਜੀ, ਹੁਣ ਕਿਹੜਾ ਦਸੀਏ। ਹੁਣ ਜਿੱਦਾਂ ਇਹ ਪਾਰਕਿੰਗ ਲੋਟ ਹੈ, ਮੇਰੇ ਪਿੱਛੇ ਪਏ ਰਹਿੰਦੇ ਸੀਗੇ ਜੀ ਕਿ ਆਪਾਂ ਐਲੀਵੇਟਡ ਰੋਡ ਦੇ ਨਾਲ ਪਾਰਕਿੰਗ ਲੋਟ ਬਣਾਉਣੇ ਆ, ਉਹਨਾਂ ਨੂੰ ਲਿਆਣਾ, ਫਰਨੀਚਰ ਮਾਰਕੀਟ ਵਾਲਿਆਂ ਨੂੰ ਲਿਆਣਾ, ਹੋਰ ਵੀ ਜਿੰਨੇ ਕੰਮ ਹੈਗੇ ਕਹਿ ਕਵਾ ਕੇ ਜੀ ਐਨ ਐਚ ਏ ਆਈ ਦੇ ਕਰਾਓ, ਮੇਰੇ ਸੂਬੇ 'ਚ ਈ ਐਸ ਆਈ ਹਸਪੀਟਲ, ਸਾਰੇ ਕੰਮਾਂ ਦੇ ਪਿੱਛੇ ਉਹ ਲੱਗੇ ਹੀ ਰਹਿੰਦੇ ਸੀ। ਹਾਂਜੀ ਹਾਂਜੀ।
Thank you.